ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਔਲਖ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਚੰਗੇ ਕੱਦ ਕਾਠ ਵਾਲੀ ਇੱਕ ਚੰਗੇ ਰਿਕਾਰਡ ਵਾਲੀ ਇੱਕ ਤੋਕੜ ਗੱਭਣ ਗਾਂ, ਕੋਈ ਬੱਚੇ ਵਾਲੀ ਦਿਖਾਉਣੀ ਤੇ ਕੋਈ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਵੀਡੀਓ ਪੂਰੀ ਵੇਖਿਓ ਤੇ ਰੇਟ ਵੀ ਜਿਹੜੇ ਨਾਰਮਲੀ ਹੁੰਦੇ ਵੀਰ ਜੀ ਹੁਣਾਂ ਦੇ। ਤੇ ਬਾਕੀ ਆਪਣੀਆਂ ਸੂਈਆਂ ਦੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਜੀ।
ਚਲੋ ਕਿਰਪਾ ਚਾਹੀਦੀ ਜੇ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹੋਰ ਸੁਣਾਓ ਵੀਰ ਜੀ? ਮਾਲ ਵੇਚ ਗਿਆ ਵੀਰ ਜੀ, ਮਾਲ ਤੇ ਵੇਚ ਗਿਆ ਪੰਜ ਦਸ ਮਿੰਟ ਜੀ।
ਠੀਕ ਹੈ।
ਮੀਂਹ ਆ ਮੀਂਹ ਜੀ ਵੀ ਆ ਗਏ ਸੀ, ਗਾਹਕ ਲੈ ਗਏ ਸੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਹੁਣ ਵੀ ਮੀਂਹ ਅਜੇ ਉਦੋਂ ਦਾ ਹੀ ਨਹੀਂ ਹਟਿਆ ਹੀ ਨਹੀਂ, ਮੀਂਹ ਚੱਲੀ ਜਾਣ ਦਿਆ।
ਮੀਂਹ ਹਟਿਆ ਹੀ ਵੀਰ ਜੀ, ਅੱਜ ਸਵੇਰ ਦਾ ਹਟਿਆ, ਫਿਰ ਆਉਣ ਡਿਆ ਪਿਆ, ਫਿਰ ਹਟ ਗਿਆ ਹੁਣ ਵੇਖੋ।
ਵਿੱਚੋਂ ਕਿਤੇ ਹਟ ਜਾਂਦਾ, ਕਿਤੇ ਆ ਜਾਂਦਾ ਹਨਾ।
ਆ ਜਾਂਦਾ ਆ ਜਾਂਦਾ, ਮਾਲ ਨਹੀਂ ਸੰਭਿਆ ਜਾਣ ਡਿਆ ਉਦਾਂ ਦਾ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ ਹਾਂਜੀ। ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ ਜੀ।
ਠੀਕ ਹੈ।
ਹਾਂਜੀ।
ਤੇ ਕੋਈ ਨਾ ਕੋਈ ਤੋਕੜ ਗੱਭਣ ਲੱਭ ਹੀ ਲਿਆਉਂਦੇ ਯਾਰ ਰੀ ਫਿਰ।
ਤੋਕੜ ਗੱਭਣ ਬਹੁਤ ਵੱਡੀ ਵੱਛੀ ਵੀਰ ਜੀ, ਛੱਬੀ ਸਤਾਈ ਕਿਲੋ ਵਾਲੀ ਆ।
ਯਾਰ ਕੀ ਚੰਗੇ ਰਿਕਾਰਡ ਵਾਲੀ ਆ ਹਨਾ।
ਹਾਂਜੀ ਹਾਂਜੀ, ਪਰ ਜੀ ਜਾਂ ਨਹੀਂ ਲਾਉਣ ਦੀ ਉਤਰਾ ਜੇ ਰਿੰਗੀ ਜਾਂਦੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਉਹਨੂੰ ਬਾਅਦ ਚ ਵਿਖਾਵਾਂਗੇ, ਪਹਿਲਾਂ ਆਪਾਂ ਆਹ ਦਿਖਾਈ।
ਐ ਸ਼ਹਿਰ ਦਿਖਾ ਦਿਓ।
ਥਣ ਦੇ ਇੱਕ ਵਾਰੀ ਦੇਖ ਸਕਦੇ, ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਤੇ ਚੋਣ ਹੀ ਵੀਰ ਜੀ ਨਜ਼ਾਰਾ ਹੀ ਆ ਜਾਂਦਾ ਕਿਤੇ ਕੇ, ਪਰ ਛੋਟਾ ਜਿਹਾ ਬੱਚਾ ਦੋ ਸਾਲ ਦਾ ਭਾਲੋ ਉਹ ਚੋਲੇਗਾ ਨਹੀਂ, ਇਦਾਂ ਦੀ ਚੋਣ ਲੱਗੀ ਵੱਛੀ।
ਅੱਛਾ ਅੱਛਾ, ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਪੱਕਾ ਜਿਹੜਾ ਅੱਠ ਲੀਟਰ ਜੋ ਦੁੱਧੋਂ ਵਧੇਗੀ ਹੋਰ, ਝੜੀ ਨੇ ਥੋੜਾ ਜਿਹਾ ਕੰਮ ਖਰਾਬ ਕਰ ਛੜਿਆ ਵਾ।
ਤੇ ਠੀਕ ਆ।
ਹਾਂਜੀ, ਬੱਚਾ ਨਹੀਂ ਵਿੱਚ ਹੈਗਾ, ਬਾਕੀ ਸੀਸਾ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ।
ਤੇ ਬੱਚਾ ਨਹੀਂ ਹੈਗਾ ਇਹਦਾ ਹਨਾ। ਤੋਰੋ ਫਿਰ ਇਹਨੂੰ।
ਬਾਕੀ ਆਓ ਐ ਠੰਡੀ ਠਾਰ, ਇੱਧਰ ਨੂੰ ਤੋਰਨੀ ਜਾਣ।
ਠੀਕ ਹੈ। ਇਹ ਆ ਵੀ ਚਲੋ ਬੱਝੀ ਵੀ ਸੋਹਣੀ ਲੱਗਦੀ ਆ।
ਹਾਂਜੀ,
ਇਹ ਚਿੱਕੜ ਚੁੱਕੜ ਹੋਇਆ ਵਾ ਬਾਹਰ ਜ਼ਿਆਦਾ, ਤੇ ਅੰਦਰ ਹੀ ਅੰਦਰ ਇਹਦਾ ਨਾ ਤੋੜ ਕੇ ਦਿਖਾ ਦਿੰਨੇ ਆ। ਇਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ। ਚਲੋ
ਹਾਂ ਤੁਹਾਨੂੰ ਬਹੁਤ ਪਿਆਰਾ ਲੱਗਾ, ਸੀਲ ਸਾਹਿਬ ਬਹੁਤ ਜ਼ਿਆਦਾ।
ਤੇ ਕਿੰਨਾ ਫਿਰ ਇਹਦਾ ਮੁੱਲ?
ਦੱਸ ਦੋ ਕਿੰਨੇ ਦੇ ਦਈਏ ਵੀਰ ਜੀ?
ਜੇ ਅੱਜ ਹੀ ਕਰ ਦੋ ਆਪ ਹੀ।
ਪੈਂਤੀ ਦੇ ਦਈਏ?
ਪੈਂਤੀ ਦੀ ਚੱਲ ਜੂਗੀ?
ਚੱਲ ਜਾਏਗੀ ਸ਼ਹਿਰ ਸ਼ਹਿਰ ਜੋ।
ਜਾਣੀ ਨਹੀਂ, ਪੈਂਤੀ ਦੀ ਜਾਣੀ ਨਹੀਂ ਜੇ।
ਕਿੰਨੇ ਦੇ ਦਈਏ ਦੱਸ ਦੋ ਨਹੀਂ
ਤੀਹ ਦੀ ਦੇ ਦਈਏ।
ਵੀਰ ਜੀ? ਹਾਂ ਨਾ ਸਤਾਈ ਹਜ਼ਾਰ ਦੀ ਵੱਛੀ ਦੇ ਦਾਂਗੇ, ਸਤਾਈ ਹਜ਼ਾਰ ਦੀ ਮੌਕੇ ਛੱਬੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਸਤਾਈ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਅੱਛਾ, ਛੱਬੀ ਹਜ਼ਾਰ ਦੀ।
ਦੇਖੋ ਕਿੱਦਾਂ ਦੀ ਯਾਦਗਾਰ ਕੁਆਲਿਟੀ, ਥਣ ਕਿੰਨਾ ਪਿਆਰਾ ਲੱਗਾ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਆ ਜਿਹੜੀ ਜੇ।
ਹਾਂਜੀ ਵੀਰ ਜੀ, ਇਹ ਵੱਛੀ ਸੂਈ ਜੋ ਦੁੱਧ ਦੇ ਥੱਲੇ ਹੈਗਾ ਜੋ ਬਾਰਾਂ ਲੀਟਰ ਪਹਿਲਾ ਸੂਆ ਜੋ।
ਅੱਛਾ
ਇਹ ਮੇਰੇ ਕੋਲ ਹੀ ਤਾਂ ਗਈ ਆ, ਇਹਨੂੰ ਸੂਈ ਨੂੰ ਕੋਈ ਪੈਂਤੀ ਚਾਲੀ ਦਿਨ ਹੋਏ ਆ ਜੀ।
ਅੱਛਾ
ਉਹ ਵੀਰ ਚੱਲ ਗਿਆ, ਚੱਲ ਚੱਲ ਜਾਏ ਬਾਹਰ ਤੇ ਵੀਰ ਕੋ ਫਿਰ ਮੈਂ ਲਿਆਂਦੀ ਵੱਛੀ।
ਅੱਛਾ।
ਹਾਂਜੀ, ਹੁਣ ਦੁੱਧ ਵੀਰ ਜੀ ਬਾਰਾਂ ਲੀਟਰ ਜਾ ਵੇਲੇ।
ਤੇ ਹੁਣ ਕਿੰਨਾ ਦੁੱਧ ਇਹਦੇ ਕੋਲ ਤਿਆਰ ਜਿਹੜਾ?
ਹਾਂਜੀ, ਤਿਆਰ ਜਿਹੜਾ, ਬੱਚਾ ਨਹੀਂ, ਬੱਚਾ ਮਰ ਗਿਆ, ਬੱਚਾ ਸੀ ਮਗਰ।
ਤੇ ਬੱਚਾ ਨਹੀਂ ਹੈਗਾ ਇਹਦਾ? ਠੀਕ ਆ।
ਹਾਂਜੀ ਹਾਂਜੀ।
ਤੇ ਥਣ ਦੇ ਤੁਹਾਨੂੰ ਦਿਖਾ ਦਿੰਦੇ ਆ ਲਾਗੇ ਤਾਂ ਥੋੜਾ ਡਰਦੀ ਆ ਵੀ ਸਾਡੇ ਕੋਲ।
ਥਣ ਬੜਾ ਵਧੀਆ, ਥੋੜੀ ਡਰਦੀ ਆ,
ਤੋਰ ਦੋ ਫਿਰ ਇਹਨੂੰ।
ਪਿੱਛੇ ਹੋ ਜਾ ਮਾੜਾ ਜਿਹਾ, ਇਹਨੂੰ ਕਾਹਲੀ ਜੀ ਕਰਦੀ ਆ।
ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ ਹਾਂਜੀ। ਬਾਕੀ ਯਾਦ ਕੁਆਲਿਟੀ ਬੜੀ ਜਰਸੀ ਆ। ਬਾਕੀ ਰੱਸੀ ਲਾ ਕੇ ਪਹਾੜਾ ਸੁੱਟ ਕੇ ਜਿੱਦਾਂ ਮਰਜ਼ੀ ਚਵੋ ਬਾਲਟੀ ਲਾ ਕੇ ਥੱਲੇ। ਉਹ ਤਾਂ ਥੋੜੀ ਡਰਦੀ ਆ।
ਠੀਕ ਹੈ ਜੀ। ਕਿੰਨਾ ਫਿਰ ਇਹਦਾ ਮੁੱਲ?
ਪੰਤਾਲੀ ਦੇ ਦੀ ਵੀਰ ਜੀ।
ਕਰ ਦਿਓ ਛੋਟ ਪੰਤਾਲੀ ਤੇ ਜ਼ਿਆਦਾ ਜੇ।
ਕਿੰਨੀ ਕਰਦੀ ਵੀਰ ਜੀ?
ਕਰ ਦਿਓ ਪੰਜ ਛੇ ਹਜ਼ਾਰ।
ਪੰਜ ਤੇ ਛੇ ਕਿੰਨਾ ਹੋ ਗਿਆ ਫਿਰ? ਗਿਆਰਾਂ ਹੋ ਗਿਆ।
ਚਲੋ ਤੁਸੀਂ ਇਕੱਲਾ ਪੰਜ ਕਰ ਦਿਓ ਜਾਂ ਇਕੱਲੀ ਛੇ ਕਰ ਦਿਓ।
ਚਾਲੀ ਦੇ ਦੀ ਵੀਰ ਜੀ।
ਚਾਲੀ ਚ ਕਰਨੀ ਕੋਈ ਛੋਟ ਛਾਟ?
ਸੈਂਤੀ ਹਜ਼ਾਰ ਦੀ ਵੀਰ ਜੀ ਹਾਂ ਨਾ ਵੱਛੀ ਦੇ ਦਾਂਗੇ। ਦੁੱਧ ਵਿੱਚ ਪੰਦਰਾਂ ਕਿਲੋ ਹੀ ਕਰ ਜੇਗੀ ਤੇ ਝੜੀਆਂ ਦੋ ਕੁ ਦਿਨ ਦੁੱਧ ਜ਼ਿਆਦਾ ਹੀ ਘਟ ਗਿਆ ਤੇਰਾ ਪਟਾ ਨਹੀਂ ਪਿਆ।
ਅੱਛਾ, ਸੈਂਤੀ ਆ। ਅੱਛਾ, ਠੀਕ ਆ।
ਹਾਂਜੀ।
ਆਹੋ, ਕਿਉਂਕਿ ਫਿਰ ਉੱਥੇ ਕਿ
ਬਾਕੀ ਯਾਦ ਕੁਆਲਿਟੀ ਚੋਣ ਇਦਾਂ ਦੀ ਹੈ ਕਿ ਨਜ਼ਾਰਾ ਹੀ ਆ ਜਾਂਦਾ ਚੋਣ ਦਾ ਵੀ।
ਝੜੀਆਂ 'ਚ ਫਿਰ ਉੱਥੇ ਕੀ ਬੱਝਿਆ ਰਹਿਣਾ ਤੇ ਨਾ ਪੱਠੇ ਸਹੀ ਤਰ੍ਹਾਂ ਪੈਣੇ ਨਾ ਹੋਰ, ਹਨਾ।
ਹਾਂਜੀ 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 ਹਾਂਜੀ।
ਤੇ ਹੁਣ ਮੌਕੇ ਤੇ ਜਿਹੜਾ ਬਾਰਾਂ ਲੀਟਰ ਹੈਗਾ, ਤੇ ਬਾਕੀ ਕੋਈ ਫੋਨ ਲਾਊਗਾ ਮਾਨਤਾਨ ਤੇ ਮੌਕੇ ਤੇ ਹੋਣਾ ਹੀ ਆ, ਹਨਾ।
ਬਾਰਾਂ ਲੀਟਰ ਚੋ ਕੇ ਖਰੇ ਮੇਰਾ ਭਰਾ ਜਿਹੜਾ ਮਰਜ਼ੀ। ਹਾਂਜੀ ਹਾਂਜੀ।
ਤੇ ਆਹ ਬੱਚੇ ਵਾਲੀ ਆ,
ਇਹ ਵੱਛੀ ਜੀ ਵੀਰ ਜੀ, ਉਹ ਲਾ ਲਓ ਕੋਈ ਦੋਵਾਂ ਦੀ ਲਾ ਲਓ, ਢਾਈਆਂ ਦੀ ਲਾ ਲਓ, ਡੇਢ ਦੀ ਲਾ ਲਓ, ਉਹ ਵੱਛੀ ਜੋ।
ਉਹ ਖਲੋਤੀ ਜਿਹੜੀ ਖਲੋਤੀ ਆ ਉਹ ਬੱਚੀ ਜੀ ਇਹਦੀ।
ਹਾਂਜੀ। ਬਾਕੀ ਯਾਦ ਕੁਆਲਿਟੀ ਬਰੀਡ ਦੇਖੋ ਕਿੰਨੀ ਹੈ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵਿੱਚ ਪੱਕਾ ਅੱਠ ਲੀਟਰ ਥੱਲੇ ਦੇ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ
ਕੱਦ ਕਾਠ ਚੰਗਾ ਆ ਉਤਰਾ।
ਹਾਂਜੀ। ਇੱਧਰ ਨੂੰ ਕਰ ਮਾੜਾ ਜਿਹਾ। ਤੁਸੀਂ ਫਿਰੋ, ਤੁਸੀਂ ਫਿਰੋ, ਬਹੁਤ ਕਮਾਲ ਕਰ। ਚੋਣ ਵੀਰ ਜੀ ਬੜੀ ਬੰਬੇ ਨਾਲ ਸਾਰੀਆਂ ਗਾਵਾਂ ਦੀ। ਉਹਦਾ ਚੋਣ ਦਾ ਤੋਰੇ ਦੀ ਗਾਂ ਹੁੰਦੀ ਹੈ ਕਿ ਨਹੀਂ?
ਆ ਥਣ ਵੀ ਇਹਦੇ ਵੀ ਦੇਖ ਸਕਦੇ, ਬਾਕੀ ਥਣ ਥੁਣ ਪੱਖੋਂ ਸਾਰੀਆਂ ਹੀ ਚੰਗੀਆਂ।
ਹਾਂਜੀ। ਬਾਕੀ ਬਰੀਡ ਕੁਆਲਿਟੀ ਬਹੁਤ ਜ਼ਿਆਦਾ, ਵੇਖੋ ਮੂੰਹ ਮਾ ਕਿੰਨਾ ਪਿਆਰਾ ਹੈ।
ਤੇ ਇਹਦਾ ਫਿਰ ਮੁੱਲ
ਦੱਸ ਦੋ ਕਿੰਨੇ ਦੇ ਦਈਏ?
ਕਰ ਦਿਓ ਜੀ ਅੱਜ ਹੀ।
ਦੇ ਦਈਏ ਪੰਤਾਲੀ ਦੀ?
ਨਹੀਂ, ਬਤਾਲੀ ਹਜ਼ਾਰ ਤੇ ਜ਼ਿਆਦਾ ਜੀ, ਆਪ ਹੀ ਕਰਨਾ ਤੁਸੀਂ।
ਕਿੰਨੇ ਦੀ ਕਹਿ ਦਈਏ? ਤੁਸੀਂ ਦੱਸਣਾ
ਪੈਂਤੀ ਦੀ ਦੇ ਦਈਏ?
ਵੀਰ ਜੀ। ਹਾਂ ਨਾ ਹੀ ਵੱਛੀ ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗੀ।
ਬਾਕੀ ਵਜਨ ਵਾਲੀ ਵੱਛੀ ਵੇਖੋ, ਯਾਦ ਕੁਆਲਿਟੀ ਬਹੁਤ ਜ਼ਿਆਦਾ ਵੱਛੀ, ਦੁੱਧ ਹੋਰ ਵਧੇਗੀ ਵੱਛੀ ਅਜੇ। ਦੁੱਧ ਦਸ ਗਿਆਰਾਂ ਕਿਲੋ ਦੇਈ ਜਾਣਾ ਵਾ ਆਰਾਮ ਨਾਲ ਵੱਛੀ।
ਠੀਕ ਆ। ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੇ?
ਖਾਣ ਦੇ ਮੈਂ ਨਹੀਂ ਯਾਰ ਆ ਜਾਂਦਾ ਕਿ ਖਾਣਾ ਦੀ ਟੈਨਸ਼ਨ ਲਓ ਤੁਸੀਂ।
ਠੀਕ। ਤੇ ਆਹ ਜਿਹੜੀ ਤੋਕੜ ਗੱਭਣ ਹੈ, ਹਨਾ।
ਇਹ ਤੋਕੜ ਗੱਭਣ ਵੀਰ ਜੀ, ਇੱਥੇ ਹੈਗਾ ਦੁੱਧ ਇਸ ਵੇਲੇ ਛੇ ਕਿਲੋ, ਠੀਕ ਹੈ ਜੀ।
ਅੱਛਾ
ਤੇ ਦੁੱਧ ਤਾਜੀ ਨੇ ਕੱਢਿਆ ਵਾ ਕੋਈ ਛੱਬੀ ਸਤਾਈ ਅਠਾਈ ਕਿਲੋ।
ਅੱਛਾ।
ਦੇਖੋ ਮੇਰੇ ਤੋਂ ਵੀ ਲੰਮੀ ਆ।
ਕੱਦ ਕਾਠ ਤੇ ਚੰਗਾ ਵਾ ਇਹਦਾ, ਤੇ ਬੇਲ ਵੀ ਚੰਗੀ ਹੈਗੀ, ਚੰਗੇ ਰਿਕਾਰਡ ਵਾਲੀ ਆ ਜਿਹੜੀ।
ਹਾਂਜੀ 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 ਹਾਂਜੀ। ਤੇ ਹੈਗੀ ਜੋ ਸਾਢੇ ਤਿੰਨਾਂ ਮਹੀਨੇ ਦੀ ਚੈੱਕ ਪਾਸ।
ਠੀਕ ਆ।
ਹਾਂਜੀ।
ਤੋਰ ਦੋ ਫਿਰ ਇਹਨੂੰ ਇੱਕ ਵਾਰੀ।
ਥੋੜਾ ਜਿਹਾ ਕੈਮਰਾ ਪਿੱਛੇ ਰੱਖਿਓ ਨਾ, ਥੋੜੀ ਡਰਦੀ ਆ, ਡਰਦੀ ਆ
ਥੋੜਾ ਭੱਜਦੀ ਆ ਇਹ, ਰੱਸੀ ਦੀ ਆਦਤ ਜਿਹੜੀ ਇਹਨੂੰ ਕਹਿੰਦੇ ਵੀ ਹੈ ਨਹੀਂ ਆ, ਪਿੱਛੇ ਖੁੱਲੀ ਆਈ ਆ।
ਬਾਈ। ਕੱਦ ਵੇਲ ਬਹੁਤ ਹੀ ਜ਼ਿਆਦਾ।
ਬਾਕੀ ਹਵਾਨੇ ਦੀ ਝਾਲਰ ਆਪਾਂ ਦੇਖ ਸਕਦੇ ਹਾਂ, ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਆ।
ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਜ਼ਰੂਰ ਆਊਗੀ ਇੱਕ ਵਾਰੀ।
ਇੱਧਰ ਬੜੇ ਦਿਖਾਓ ਵੀਰ ਜੀ, ਐਨੂੰ ਆ ਤੋਰਾ ਥੋੜਾ ਦਿਖਾਉਂਦੇ ਆ, ਤਿਲਕਣ ਬੜੀ ਆ। ਬਾਕੀ ਥਣ ਥੂਣ ਬਹੁਤ ਪਿਆਰਾ, ਸੀਲ ਸਾਲ ਵੀ ਬਹੁਤ ਜ਼ਿਆਦਾ।
ਠੀਕ ਹੈ, ਸੀਲਸ ਲੱਗ ਗਿਆ ਉਤਰਾ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀ ਜੀ ਇਹਦਾ ਪੰਤਾਲੀ ਹਜ਼ਾਰ ਜੋ, ਜਦੋਂ ਵੱਛੀ ਨਹੀਂ ਦਿੰਦਾ ਇੰਨੇ ਦੀ ਕੋਈ।
ਅੱਛਾ, ਹਾਂਜੀ ਹਾਂਜੀ, ਬਤਾਲੀ ਦੇ ਦਈਏ,
ਕਿੰਨੇ ਦੇ ਦਈਏ ਫਿਰ? ਚਾਲੀ ਦੇ ਦਈਏ?
ਕਰ ਦਿਓ ਹਜ਼ਾਰ ਖੰਡ ਹੋਰ।
ਅਠੱਤੀ ਹਜ਼ਾਰ ਦੀ ਵੀ ਜੀ, ਹਾਂ ਨਾ ਹੀ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ।
ਹਾਂਜੀ, ਵੇਖੋ ਵੱਛੀ ਕੋਈ ਦਿੰਦਾ ਨਹੀਂ, ਕੋਈ ਫੰਡਰ ਵੱਛੀ ਨਹੀਂ ਦਿੰਦਾ ਏਡੀ। ਕਿੰਨਾ ਕੱਦ ਵਜਣੇ ਵੱਛੀ ਦਾ ਵੇਖ ਲਓ।
ਠੀਕ ਹੈ, ਤੇ ਬਾਕੀ ਉਹ ਮੌਕੇ ਤੇ ਹੋਰ ਹੋ ਜਾਊਗਾ ਹਨਾ।
ਹਾਂਜੀ, ਚਲੋ ਜਾਇਜ਼ ਹੀ ਕੀਤਾ ਜਿੱਡੀ ਵੱਛੀ ਆ, ਥੋੜਾ ਜੀ ਜਿਹਾ ਨਹੀਂ ਲਾਉਂਦੀ ਅਜੇ ਫੜਾਈ ਜਾਣ।
ਠੀਕ ਹੈ, ਤੇ ਬਾਕੀ ਚਲੋ ਕੋਈ ਫੋਨ ਲਾਵੇ ਤੇ ਮੌਕੇ ਤੇ ਮਾਣ ਤਾਨ ਵੀ ਹੋ ਜਾਊਗਾ, ਤੇ ਆਪਣੀ ਕੋਈ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ।